Rajasthan ਗਈ ਪੰਜਾਬ ਪੁਲਿਸ ਤੇ ਵਰੀਆਂ ਇੱਟਾਂ, ਪਿੰਡ ਵਾਸੀਆਂ ਨੇ ਕਰ ਦਿੱਤਾ ਜਾਨਲੇਵਾ ਹਮਲਾ, ਗੱਡੀਆਂ ਤੱਕ ਪੰਜਾਬ ਪੁਲਿਸ ਦੀਆਂ ਤੋੜ ਸੁੱਟੀਆਂ। ਤੁਸੀਂ ਵੇਖ ਰਹੇ ਹੋ crime chart ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿੰਸ ਤਾਖਰਾ। ਮਾਮਲਾ ਅੱਜ ਰਾਜਸਥਾਨ ਦਾ ਹੈ, ਜਿੱਥੇ ਪੰਜਾਬ ਪੁਲਿਸ ਛਾਪੇਮਾਰੀ ਕਰਨ ਗਈ ਤੇ ਕੁਝ ਲੋਕਾਂ ਨੂੰ ਫੜਨ ਪਹੁੰਚੀ ਤਾਂ ਅੱਗੋਂ ਪਿੰਡ ਵਾਸੀਆਂ ਨੇ ਪੰਜਾਬ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ, ਯਾਨੀ ਕਿ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਗੱਡੀ ਦੀ ਬੁਰੀ ਤਰ੍ਹਾਂ ਤੋੜ ਭੰਨ ਕੀਤੀ ਗਈ, ਇੱਟਾਂ ਮਾਰੀਆਂ ਗਈਆਂ ਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ। ਇਹ ਤਸਵੀਰਾਂ ਰਾਜਸਥਾਨ ਦੇ ਟੋਂਕ ਇਲਾਕੇ ਦੇ ਪਿੰਡ ਪੁਲਿਆੜਾ ਦੀਆਂ ਨੇ, ਜਿੱਥੇ ਜਿੱਥੇ ਦੇ ਇਹ ਮੰਨਿਆ ਜਾਂਦਾ ਕਿ ਉਸ ਪਿੰਡ ਦੇ ਲੋਕ ਲਗਾਤਾਰ ਸਮਗਲਿੰਗ, ਸਸਤਾ ਸਸਤਾ ਸੋਨਾ, ਅਫੀਮ ਅਤੇ ਇਸ ਤਰ੍ਹਾਂ ਦੇ ਜਿਹੜੇ ਕਾਰਨਾਮੇ ਨੇ ਉਹ ਕਰਦੇ ਨੇ। ਬਾਹਰੀ ਸੂਬਿਆਂ ਦੇ ਵਿੱਚ ਜਾ ਕੇ ਵੀ ਲੋਕਾਂ ਦੇ ਕੋਲੋਂ ਠੱਗੀਆਂ ਮਾਰਦੇ ਨੇ ਤੇ ਇਸੇ ਦੇ ਚਲਦੇ ਹੋਏ ਰਾਜਸਥਾਨ ਪੁਲਿਸ ਨਾਲ ਮਿਲ ਕੇ ਪੰਜਾਬ ਪੁਲਿਸ ਆਪਰੇਸ਼ਨ ਕਰਨ ਗਈ ਸੀਗੀ। ਪੰਜਾਬ ਪੁਲਿਸ ਸਿਵਲ ਕੱਪੜਿਆਂ ਦੇ ਵਿੱਚ ਉੱਥੇ ਪਹੁੰਚੀ ਸੀ ਤੇ ਜਿੱਥੇ ਲੋਕਾਂ ਨੂੰ ਲੱਗਿਆ ਕਿ ਇਹ ਕੁਝ ਆਮ ਲੋਕ ਨੇ ਤੇ ਉਹ ਸਾਡੇ ਪਿੰਡ ਦੇ ਵਿੱਚ ਦਖਲ ਕਰਨ ਆਏ ਨੇ, ਕਿਉਂਕਿ ਦੱਸਿਆ ਇਹ ਜਾਂਦਾ ਹੈ ਕਿ ਉਹ ਸਾਰਾ ਰਾਜਸਥਾਨ ਦਾ ਜਿਹੜਾ ਪਿੰਡ ਹੈ ਉੱਥੇ ਉਹ ਸਾਰੇ ਦੇ ਸਾਰੇ ਲੋਕ ਇਹੀ ਠੱਗੀਆਂ, ਚੋਰੀਆਂ, ਚਕਾਰੀਆਂ ਤੇ ਦੂਜੇ ਸੂਬਿਆਂ ਜਾ ਕੇ ਲੋਕਾਂ ਨੂੰ ਠੱਗਣ ਦਾ ਹੀ ਕੰਮ ਕਰਦੇ ਨੇ ਤੇ ਅਫੀਮ ਹੋ ਗਿਆ, ਸਸਤੇ ਸੋਨੇ ਦੇ ਕਹਿ ਕੇ ਇਦਾਂ ਠੱਗ ਠੱਗੀਆਂ ਮਾਰਦੇ ਨੇ। ਤਾਂ ਰਾਜਸਥਾਨ ਪੁਲਿਸ ਦੀ ਐਸਓਜੀ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਆਪਰੇਸ਼ਨ ਤੇ ਗਈ ਸੀ ਤੇ ਉੱਥੇ ਜਿਵੇਂ ਹੀ ਪਹੁੰਚੀ ਤਾਂ ਪੰਜਾਬ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਇੱਟਾਂ, ਰੋੜੇ ਤੇ ਹੋਰ ਜਿਹੜੀਆਂ ਵੀ ਹਥਿਆਰ ਹੁੰਦੇ ਨੇ ਸੁੱਟ-ਸੁੱਟ ਕੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਜ਼ਖਮੀ ਕੀਤਾ, ਨਾਲ ਹੀ ਰਾਜਸਥਾਨ ਪੁਲਿਸ ਦੇ ਮੁਲਾਜ਼ਮਾਂ ਨੂੰ ਵੀ। ਤੇ ਗੱਲ ਇੱਥੇ ਤੱਕ ਵੱਧ ਗਈ ਕਿ ਪੰਜਾਬ ਪੁਲਿਸ ਨੂੰ ਆਪਣੀ ਸੁਰੱਖਿਆ ਦੇ ਲਈ ਹਵਾਈ ਫਾਇਰਿੰਗ ਕਰਨੀ ਪਈ ਤੇ ਪੰਜਾਬ ਪੁਲਿਸ ਦੇ ਸਾਦੇ ਕੱਪੜੇ ਹੋਣ ਦੇ ਚਲਦੇ, ਯਾਨੀ ਕਿ ਸਿਵਲ ਡਰੈਸ ਦੇ ਵਿੱਚ ਹੋਣ ਦੇ ਚਲਦੇ ਪੁਲਿਸ ਦੇ ਥਾਣੇ ਵਿੱਚ ਪਹੁੰਚ ਗਏ ਪਿੰਡ ਵਾਸੀ ਇਹ ਗੱਲ ਲੈ ਕੇ ਕਿ ਇਹ ਵਾਲੇ ਲੋਕ ਸਾਡੇ ਪਿੰਡ ਦੇ ਉੱਤੇ ਹਮਲਾ ਕਰਨ ਪਹੁੰਚੇ ਤਾਂ ਇਹਨਾਂ ਨੇ ਗੋਲੀਆਂ ਚਲਾ ਦਿੱਤੀਆਂ। ਤੇ ਜਦੋਂ ਥਾਣੇ ਵਿੱਚ ਪਹੁੰਚ ਕੇ ਪਤਾ ਲੱਗਿਆ ਕਿ ਇਹ ਤਾਂ ਪੰਜਾਬ ਪੁਲਿਸ ਛਾਪੇਮਾਰੀ ਕਰਨ ਆਈ ਹੈ ਦੂਸਰੇ ਸੂਬੇ ਤੋਂ, ਤਾਂ ਸਾਰੇ ਦੇ ਸਾਰੇ ਲੋਕ ਆਪਣੇ ਘਰਾਂ ਨੂੰ ਤਾਲੇ ਲਾ ਕੇ ਮਿੰਟਾਂ ਦੇ ਵਿੱਚ ਹੀ ਰਫੂ ਚੱਕਰ ਹੋ ਗਏ। ਤਾਂ ਇਹ ਜਿਹੜਾ ਸਾਰਾ ਮਾਮਲਾ ਸੀ, ਇਹ ਸਾਰਾ ਮਾਮਲਾ ਰਾਜਸਥਾਨ ਦੇ ਟੋਂਕ ਦਾ ਹੈ। ਤੇ ਹੋਰ ਕੀ ਕੁਝ ਦੱਸਿਆ ਉਸੇ ਦੇ ਐਸਪੀ ਨੇ, ਜ਼ਰਾ ਉਹ ਵੀ ਸੁਣ ਲੈਂਦੇ ਹਾਂ।
देखिए, पोलियाड़ा के अंदर एक घटना हुई है, घटना को लेकर क्या पूरा अभी तक तथ्य सामने आ पाए हैं, क्या पूरा मामला?
इसमें जो देवली सर्किल है उसमें दूनी थाना क्षेत्र में जो पंजाब पुलिस और हमारी जो टीम है वो कार्रवाई के लिए गई थी, तो वहाँ एक मुलजिम की तलाश में पुलिस के साथ जो ज़्यादती हुई, फिर उस चीज़ पे रिपोर्ट लेकर एफ I R दर्ज कर रहे हैं और जो आगे की कार्रवाई है वो की जा रही है।
तो किस तरह के अपराधी की तलाश थी, कोई जानकारी आ पाई है?
इसमें अभी हम आगे अनुसंधान कर रहे हैं किस तरीके के मुलजिम के लिए आए थे, पर प्राइमरी ये है कि आ, किसी एन डी पी एस की कार्रवाई के लिए उनको बुलाया और फिर उसके साथ धोखाधड़ी की चीटिंग की तरह की कार्रवाई करने के लिए ये घटना हुई है।
देखिए, एक रूमर ये भी है कि वहाँ फायरिंग हुई है, इस तरह की घटना है। क्या इस तरह की बात अभी तक कोई सामने आ पाई है जांच चल रही है?
उसमें पूरी डिटेल्स एफ I R में दर्ज की जा रही है और जो भी चीज़ है वो एफ I R दर्ज होने के बाद और जो तथ्य हैं उनके बारे में बता दिया जाएगा।
फिलहाल मौके के ऊपर
शांति है, वहाँ कोई दिक्कत नहीं है। जो एफ I R है वो दर्ज की जा रही है।
F I R.
SOG SOG की टीम थी सर, या इसमें क्या पंजाब से पुलिस की टीम थी, क्या क्लियर हुआ?
बिल्कुल, इसमें जो एफ I R के सारे तथ्य हैं उसमें देख के फिर आपको बता दिया जाएगा।
किसी को डिटेन भी किया गया है?
अभी इसमें कर रहे हैं कार्रवाई आगे ना कुछ लोग।
ਤਾਂ ਤੁਸੀਂ ਸੁਣਿਆ ਇਸ ਮਾਮਲੇ ਦੇ ਵਿੱਚ ਐਸਪੀ ਨੇ ਕੀ ਕੁਝ ਸਾਰੀ ਜਾਣਕਾਰੀ ਦਿੱਤੀ ਤੇ ਹੁਣ ਇਸ ਦੇ ਅੱਗੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਪੰਦਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ 'ਚ ਪੰਜ ਮਹਿਲਾਵਾਂ ਵੀ ਸ਼ਾਮਲ ਨੇ ਤੇ ਗਿਆਰਾਂ ਪੁਰਸ਼ ਸ਼ਾਮਲ ਨੇ ਤੇ ਲਗਾਤਾਰ ਇਸ ਦੇ ਉੱਤੇ ਹੁਣ ਕਾਰਵਾਈ ਚੱਲ ਰਹੀ ਹੈ। ਪਰ ਇੱਕ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਕਿ ਪੰਜਾਬ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ, ਦੂਜੇ ਸੂਬਿਆਂ 'ਚ ਜਾ ਕੇ ਛਾਪੇਮਾਰੀ ਵੀ ਕਰ ਰਹੀ ਹੈ, ਪਰ ਇਸ ਵਾਰ ਰਾਜਸਥਾਨ ਦੇ ਵਿੱਚ ਜਦੋਂ ਛਾਪੇਮਾਰੀ ਕਰਨ ਗਈ ਤਾਂ ਉੱਥੇ ਦੇ ਪਿੰਡ ਵਾਸੀਆਂ ਨੇ ਪੰਜਾਬ ਪੁਲਿਸ ਨੂੰ ਹੀ ਨਿਸ਼ਾਨਾ ਬਣਾ ਦਿੱਤਾ। ਖੈਰ, ਪੰਜਾਬ ਪੁਲਿਸ ਵੱਲੋਂ ਇਸ ਦੀ ਕੋਈ ਅਜੇ ਤੱਕ ਪੁਸ਼ਟੀ ਨਹੀਂ ਕੀਤੀ ਗਈ ਹੈ ਤੇ ਨਾ ਹੀ ਕੋਈ ਇਸ ਤਰ੍ਹਾਂ ਦਾ ਬਿਆਨ ਆਇਆ ਹੈ। ਇਹ ਰਾਜਸਥਾਨ ਪੁਲਿਸ ਵੱਲੋਂ ਇਹ ਜਾਣਕਾਰੀ ਸਾਰੀ ਸਾਂਝੀ ਕੀਤੀ ਗਈ ਹੈ ਤੇ ਹੁਣ ਪੰਜਾਬ ਪੁਲਿਸ ਕਿਹੜੇ ਸ਼ਹਿਰ ਦੀ ਸੀ ਜਾਂ ਫਿਰ ਕਿਹੜੇ ਜ਼ਿਲ੍ਹੇ ਦੀ ਸੀ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਅਧਿਕਾਰਿਕ ਤੌਰ ਤੇ ਪੰਜਾਬ ਪੁਲਿਸ ਵੱਲੋਂ ਨਹੀਂ ਦਿੱਤੀ ਗਈ ਹੈ। ਖੈਰ, ਹੁਣ ਇਸ ਮਾਮਲੇ ਦੇ ਵਿੱਚ ਦੇਖਣਾ ਹੋਵੇਗਾ ਕਿ ਅੱਗੇ ਕੀ ਕੁਝ ਨਿਕਲ ਕੇ ਆਂਦਾ ਹੈ, ਕਿ ਪੰਜਾਬ ਪੁਲਿਸ ਕਿੰਨੀ ਕੁ ਸੁਰੱਖਿਅਤ ਵੀ ਖੁਦ ਆਪਣੇ ਆਪ ਨੂੰ ਕਰ ਪਾ ਰਹੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਇਸ ਸਾਰੀ crime chart ਦੀ ਸਟੋਰੀ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।